ਇਹ ਪ੍ਰੈਗਨੈਂਸੀ ਇੱਥੇ ਇਸ ਥਾਂ ਤੇ ਹੋਣ ਦੀ ਥਾਂ ਤੇ ਇਸ ਥਾਂ ਤੇ ਕਿਉਂ ਹੋਈ? ਹੁਣ ਸਵਾਲ ਇਹ ਹੈ ਜੀ, ਅਗਰ ਪ੍ਰੈਗਨੈਂਸੀ ਇੱਥੇ ਹੋਵੇ ਜਾਂ ਇੱਥੇ ਹੋਵੇ, ਫਿਰ ਫਰਕ ਕੀ ਹੈ ਜੀ? ਫਰਕ ਤਾਂ ਕੁਝ ਨਹੀਂ।
ਸਰ, ਹੁਣ ਜੇ ਬੱਚੇ ਨੂੰ ਆਪਟੀਮਲ ਜਗ੍ਹਾ ਨਹੀਂ ਮਿਲੇਗੀ, ਖੁਰਾਕ ਕਿੱਥੇ ਮਿਲਣੀ ਹੈ?
ਆਪਟੀਮਲ ਮਤਲਬ?
ਸਹੀ ਜਗ੍ਹਾ। ਬੱਚੇ ਨੂੰ ਬੱਚੇ ਨੂੰ ਐਗ ਨੂੰ, ਜਿਹੜਾ ਜਾਇਗੋਟ ਤਿਆਰ ਹੋ ਗਿਆ, ਉਸ ਨੂੰ ਸਹੀ ਜਗ੍ਹਾ ਤਾਂ ਯੂਟਰਸ ਹੀ ਹੈ ਨਾ ਸਰ। ਹੁਣ ਉਹਦੀ ਸਹੀ ਜਗ੍ਹਾ ਕੋਈ ਹੋਰ ਤਾਂ ਹੈ ਨਹੀਂ, ਪਰ ਉਹ ਬੱਚਾ ਖਰਾਬ ਹੋ ਜਾਂਦਾ, ਉਹ ਅੰਗ ਖਰਾਬ ਹੋ ਜਾਂਦਾ ਹੈ, ਕਿਉਂਕਿ ਬੱਚੇ ਨੂੰ ਸਪੇਸ ਨਹੀਂ ਮਿਲ ਰਿਹਾ ਉੱਥੇ। ਇਹ ਟਿਊਬ ਹੈ ਔਰ ਇਹਦੇ ਵਿੱਚ ਬੱਚਾ ਠਹਿਰ ਗਿਆ, ਮੰਨ ਲਓ ਇੱਥੇ ਠਹਿਰ ਗਿਆ ਜਾਇਗੋਟ। ਹੁਣ ਇਹਨੇ ਗਰੋ ਤਾਂ ਕਰਨਾ ਨਾ ਸਰ, ਕਿਉਂਕਿ ਜਿਵੇਂ ਜਿਵੇਂ ਟਾਈਮ ਵਧੂਗਾ ਇਹਨੇ ਗਰੋ ਕਰਨਾ। ਇਹ ਐਗ ਜਿਹੜਾ ਹੈ ਇਹ ਗਰੋ ਕਰੇਗਾ, ਪਰ ਟਿਊਬ ਫਟ ਜਾਏਗੀ ਉੱਥੇ, ਜਿਸ ਨੂੰ ਬੋਲਦੇ ਐਗ ਟਿਊਬ ਰਪਚਰ ਹੋ ਗਈ।
ਫਟਣ ਤੋਂ ਬਾਅਦ ਜੀ?
ਫਟਣ ਬਾਅਦ ਡਾਕਟਰ ਦੇ ਕੋਲ ਉਹਨਾਂ ਨੇ ਜਾਣਾ ਤਾਂ ਡਾਕਟਰ ਨੇ ਤਾਂ ਟਿਊਬ ਕੱਢ ਦੇਣੀ ਹੈ। ਜੇ ਟਿਊਬ ਕੱਢਤੀ ਸਰ, ਇੱਕ ਟਿਊਬ ਚ ਗਈ ਸਮਝ ਲਓ, ਤਾਂ ਟਿਊਬ ਦਾ ਹੀ ਮੇਨ ਰੋਲ ਹੈ, ਤਾਂ ਪ੍ਰੈਗਨੈਂਸੀ ਦੇ ਚਾਂਸ ਖਤਮ ਹੀ ਹੋ ਜਾਂਦੇ ਐ।